Audio Jungle. Audio Jungle.
ਹਲਕਾ ਫਿਲੌਰ ਦੇ ਪਿੰਡ ਇੰਦਰਾ ਕਲੋਨੀ ਵਿਖੇ ਜੈ ਬਾਬਾ ਓਮ ਦੇ ਪਵਿੱਤਰ ਸਥਾਨਾਂ ਤੇ ਸਾਲਾਨਾ ਜੋੜ ਮੇਲਾ ਗ੍ਰਾਮ ਪੰਚਾਇਤ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਰਵਿਦਾਸ ਸਭਾ ਤੇ ਇਲਾਕੇ ਦਾ ਸਮੂਹ ਸੰਗਤਾਂ ਵੱਲੋਂ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਝੰਡੇ ਦੀ ਰਸਮ ਉਪਰੰਤ ਸੰਗਤਾਂ ਨੂੰ ਗੁਰੂ ਕਾ ਅਟੁੱਟ ਲੰਗਰ ਛਕਾਇਆ ਗਿਆ। ਪੰਜਾਬ ਦੇ ਪ੍ਰਸਿੱਧ ਕਲਾਕਾਰ ਜੁੱਧਵੀਰ ਮਾਣਕ ਤੇ ਦਲਵਿੰਦਰ ਦਿਆਲਪੁਰੀ ਨੇ ਦਾਤਾ ਜੀ ਦਾ ਗੁਣਗਾਨ ਕਰਕੇ ਸਰੋਤਿਆਂ ਨੂੰ ਮਹਾਂਪੁਰਸ਼ਾਂ ਦੇ ਪ੍ਰਵਚਨਾਂ ਤੇ ਚੱਲ ਕੇ ਸਮਾਜ ਸੇਵੀ ਉਪਰਾਲੇ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਚਰਨਜੀਤ ਸਿੰਘ ਸਰਪੰਚ, ਤਰਸੇਮ ਰੁਪਾਣਾ ਪ੍ਰਧਾਨ B J P B C chief coordinator Punjab ਤੇ ਹੋਰ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਿਆਂ ਕਿਹਾ, ਅੱਜ ਲੋੜ ਹੈ ਬ- ਜੈ ਬਾਬਾ ਓਮ ਦੇ ਵਿਚਾਰ ਚੱਲ ਕੇ ਆਓ ਵਿਸ਼ੇਸ਼ ਉਪਰਾਲੇ ਕਰਕੇ ਇਲਾਕੇ ਦੇ ਵਿੱਚ ਫਲਦਾਰ ਤੇ ਸਜਾਵਟੀ ਬੂਟੇ ਲਗਾਈਏ। ਕੈਮਰਾਮੈਨ ਅਜੇ ਸਿੰਘ ਨਾਲ ਮਨਪ੍ਰੀਤ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ। ਭਾਂਡੇ ਧੋ ਵੀ ਲੋਕ ਕਰਦੇ ਖੜੇ ਆ। ਮਹਾਰਾਜ ਮਹਾਰਾਜ ਬਾਬਾ ਜੀ, ਕਿੱਦਾਂ ਠੀਕ ਹੋ?
ਹਾਂਜੀ ਹਾਂਜੀ।
ਛੇ ਜੁਲਾਈ ਪਿੰਡ ਇੰਦਰਾ ਕਲੋਨੀ ਧੰਨ ਧੰਨ ਬਾਬਾ ਓਮ ਜੀ ਦੇ ਦਰਬਾਰ ਤੇ ਜੋ ਸਮੂਹ ਪਿੰਡ ਨਗਰ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਮੇਲਾ ਕਰਵਾਇਆ ਜਾ ਰਿਹਾ। ਇਸ ਲਈ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਮੂਹ ਗਮਾ- ਗ੍ਰਾਮ ਪੰਚਾਇਤ ਇੰਦਰਾ ਕਲੋਨੀ ਔਰ ਸਮੂਹ ਪ੍ਰਬੰਧਕ ਕਮੇਟੀ, ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਇੰਦਰਾ ਕਲੋਨੀ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ, ਸਾਰੀ ਸਾਧ ਸੰਗਤ ਵੱਲੋਂ, ਸਾਰੀ ਪੰਚਾਇਤ ਵੱਲੋਂ ਲੱਖ ਲੱਖ ਵਧਾਈਆਂ ਹੋਣ।
ਜੈ ਬਾਬਾ ਓਮ ਜੀ ਦੇ ਸਥਾਨ 'ਤੇ ਇੱਥੇ ਮੇਲਾ ਲਾਉਣਾ ਜੀ, ਬੜੀ ਖੂਬਸੂਰਤ ਤਰੀਕੇ ਨਾਲ ਕੋਸ਼ਿਸ਼ ਕਰੂੰਗਾ ਵੀ ਲਾਵਾਂ, ਜਿਵੇਂ ਕਿ ਮੇਰੇ ਫਾਦਰ ਸਾਹਿਬ ਸਦਾ ਹੀ ਸਾਰੀ ਉਮਰ ਹੀ ਲਾਉਂਦੇ ਰਹੇ। ਕੋਸ਼ਿਸ਼ ਤਾਂ ਕਰੂੰਗਾ ਉਵੇਂ ਹੀ ਲਾਉਣ ਦੀ, ਉਵੇਂ ਕੋਈ ਸਾਰੀ ਦੁਨੀਆ 'ਚ ਹੀ ਮੇਰੇ ਮੁਤਾਬਕ ਤਾਂ ਨਹੀਂ ਲਾ ਸਕਦਾ, ਪਰ ਮੈਂ ਉਹਨਾਂ ਦਾ ਮੁੰਡਾ ਹਾਂ। ਕੋਸ਼ਿਸ਼ ਸੋ ਇਸ ਕਰਕੇ ਜ਼ਰੂਰ ਕਰੂੰਗਾ ਉਸ ਤਰ੍ਹਾਂ ਮੇਲਾ ਲਾਉਣ ਦੀ। ਸੋ ਸਾਰੇ ਪੰਜਾਬੀਆਂ ਨੂੰ ਇਸ ਮੌਕੇ ਦੀ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹਾਂ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ਾ ਹੈ ਕਿ ਚੰਗੇ ਗੀਤ ਹੀ ਸੁਣੋ ਅਤੇ ਸਿਰਫ ਅਤੇ ਸਿਰਫ ਚੰਗੇ ਗੀਤ ਹੀ ਸੁਣੋ।
ਜਿੱਦਾਂ ਅੱਜ ਕਹਿ ਰਹੇ ਵੀ ਜਿਹੜੀ ਨੌਜਵਾਨ ਪੀੜ੍ਹੀ ਪੰਜਾਬ ਦੀ ਨਸ਼ਿਆਂ 'ਤੇ ਡੁੱਬ ਰਹੀ ਹੈ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਸੰਦੇਸ਼ ਤਾਂ ਇਹੀ ਹੈ ਮੇਰੇ ਵੱਲੋਂ ਖਾਸ ਕਰ, ਕਿਉਂਕਿ ਮੈਂ ਵੀ ਛੋਟੀ ਉਮਰ ਦਾ ਹਾਂ ਅਤੇ ਛੋਟੇ ਕੱਦ ਦਾ ਹਾਂ, ਅਤੇ ਇਹੀ ਸੰਦੇਸ਼ ਹੈ ਕਿ ਨਸ਼ਿਆਂ ਦੇ ਵਿਰੁੱਧ ਹੈ, ਅਤੇ ਕਿਉਂਕਿ ਮੈਂ ਵੀ ਨਸ਼ੇ ਕੀਤੇ ਹਨ, ਪਰ ਥੋੜ੍ਹੇ, ਬਹੁਤ ਥੋੜ੍ਹੇ, ਅਤੇ ਮੈਂ ਅੱਜ ਦੀ ਡੇਟ 'ਚ ਬਿਲਕੁਲ ਹੀ ਤਿਆਗ ਚੁੱਕਿਆ, ਕਿਉਂਕਿ ਮੈਂ ਆਸਟ੍ਰੇਲੀਆ ਵੀ ਪੜ੍ਹਿਆ ਦੋ ਕੁ ਸਾਲ ਦੇ ਤਕਰੀਬਨ, ਉੱਥੇ ਵੀ ਕੀਤੇ।
ਪਹਿਲਾਂ ਤੁਹਾਡਾ ਇੱਥੇ ਆਉਣ ਤੇ ਮੈਂ ਧੰਨਵਾਦ ਕਰਦਾ ਜੀ। ਪੰਜਾਬ ਪ੍ਰਧਾਨ ਤਰਸੇਮ ਰੁਪਾਣਾ ਬੀਜੇਪੀ ਵੱਲੋਂ ਨਿਯੁਕਤ ਕੀਤੇ ਗਏ ਔਰ ਸਮੂਹ ਸੰਗਤਾਂ ਨੂੰ ਇਸ ਮੇਲੇ ਦੀਆਂ, ਬਾਬਾ ਓਮ ਜੀ ਦੇ ਜੋ ਸਾਲਾਨਾ ਧਾਰਮਿਕ ਮੇਲਾ ਕਰਵਾਇਆ ਜਾ ਰਿਹਾ, ਉਹਦੇ ਰਿਕਾਰਡ ਮੁਤਾਬਕ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਔਰ ਮੇਰੇ ਨਾਲ ਮੇਰੇ ਵੀਰ ਯੁੱਧਵੀਰ ਮਾਨਕ, ਜੋ ਮਾਨਕ ਸਾਹਿਬ ਦੇ ਬੇਟੇ ਹਨ, ਉਹ ਇਸ ਮੇਲੇ ਦਾ ਪੂਰਾ ਆਨੰਦ ਮਾਣਨਗੇ ਔਰ ਸੰਗਤਾਂ ਨੂੰ ਪੂਰਾ ਖੁਸ਼ ਕਰਨਗੇ। ਮੈਂ ਤਾਂ ਹੋਇਆ ਇੰਨਾ ਹੀ, ਫਿਰ ਦੁਬਾਰਾ ਤੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ।